ਸਪੀਕਰ ਸਾਹਿਬ, ਮੈਂ ਤੁਹਾਡੇ ਰਾਹੀਂ ਮੰਤਰੀ ਜੀ ਨੂੰ ਪੁੱਛਣਾ, ਮੇਰੇ ਕੋਲ ਜਵਾਬ ਆਇਆ ਮੰਤਰੀ ਜੀ ਦਾ ਕਿ ਹਰੀਦੁਆਰ ਤੋਂ ਪਠਾਨਕੋਟ ਰੂਟ ਦਾ ਪਰਮਿਟ ਨਹੀਂ ਹੈਗਾ। ਸੋ ਮੈਂ ਇਹ ਪੁੱਛਣਾ ਚਾਹੁੰਦੀ ਹਾਂ ਤੁਹਾਡੇ ਰਾਹੀਂ ਮੰਤਰੀ ਜੀ ਨੂੰ ਕਿ ਪਠਾਨਕੋਟ ਤੋਂ ਹਰੀਦੁਆਰ ਆਲਰੇਡੀ ਬੱਸ ਜਾਂਦੀ ਹੈ, ਜਿਹੜੀ ਕਿ ਮੁਕੇਰੀਆਂ ਜਾ ਕੇ ਫਿਰ ਅੱਗੇ ਹੁਸ਼ਿਆਰਪੁਰ ਔਰ ਚੰਡੀਗੜ੍ਹ ਤੋਂ ਫਿਰ ਹਰੀਦੁਆਰ ਜਾਂਦੀ ਹੈ। ਜਦੋਂ ਮੈਨੂੰ ਥੋੜ੍ਹੀ ਦੇਰ ਅ, ਮੌਕਾ ਮਿਲਿਆ ਸੀ ਇਸ ਡਿਪਾਰਟਮੈਂਟ 'ਚ ਕੰਮ ਕਰਨ ਦਾ, ਲੋਕਾਂ ਦੀ ਧਾਰਮਿਕ ਭਾਵਨਾਵਾਂ ਨੂੰ ਦੇਖਦੇ ਹੋਏ ਔਰ ਸ਼ਰਧਾ ਨੂੰ ਦੇਖਦੇ ਹੋਏ, ਕਿਉਂਕਿ ਕਈ ਬਜ਼ੁਰਗਾਂ ਦੀ ਅਸਥੀਆਂ ਲੈ ਕੇ ਵੀ ਹਰੀਦੁਆਰ ਜਾਂਦੇ ਨੇ, ਸੋ ਪਬਲਿਕ ਟਰਾਂਸਪੋਰਟ ਤੇ ਪਬਲਿਕ ਦੀ ਕਨਵੀਨੀਅੰਸ ਵਾਸਤੇ ਹੈ। ਸੋ ਉਦੋਂ ਵੀ ਪਰਮਿਟ ਨਵਾਂ ਨਹੀਂ ਸੀ ਲਿਆ। ਸੋਲਾਂ ਜੂਨ ਦੋ ਹਜ਼ਾਰ ਅਠਾਰਾਂ ਨੂੰ ਅਸੀਂ ਇਹ ਜਿਹੜਾ ਪਠਾਨਕੋਟ ਤੋਂ ਬੱਸ ਸਾਢੇ ਤਿੰਨ ਵਜੇ ਚੱਲਦੀ ਸੀ, ਇਹਨੂੰ ਭੋਏ ਨੂੰ ਟੱਚ ਕਰਦੇ ਹੋਏ ਦੀਨਾਨਗਰ ਔਰ ਗੁਰਦਾਸਪੁਰ ਚ ਹੋ ਕੇ ਫਿਰ ਮੁਕੇਰੀਆਂ ਵਾਲਾ ਰੂਟ ਜਿਹੜਾ ਹੁਸ਼ਿਆਰਪੁਰ ਨੂੰ ਔਰ ਅੱਗੇ ਚੰਡੀਗੜ੍ਹ ਨੂੰ ਉਹ, ਅ, ਉਹਨੂੰ ਰਿਜ਼ਿਊਮ ਕਰ ਲੈਂਦੀ ਸੀ। ਸੋ ਮੇਰੀ ਗੁਜ਼ਾਰਿਸ਼ ਹੈ ਕਿ ਇਹ ਰੂਟ ਜਦੋਂ ਦੀ ਸਰਕਾਰ ਬਦਲ ਗਈ, ਨਵੀਂ ਤੁਸ ਤੁਹਾਡੀ ਸਰਕਾਰ ਆ ਗਈ ਤੇ ਇਹ ਰੂਟ ਬੰਦ ਕਰ ਦਿੱਤਾ ਗਿਆ। ਸੋ ਮੇਰੀ ਸਵਾਲ ਹੈ ਕਿ ਇਹ ਰੂਟ ਲੋਕਾਂ ਦੀ ਭਾਵਨਾ ਔਰ ਸ਼ਰਧਾ ਨੂੰ ਦੇਖਦੇ ਹੋਏ, ਮੈਂ ਫਿਰ ਉਹੀ ਗੱਲ ਰਿਪੀਟ ਕਰ ਰਹੀ ਹਾਂ ਕਿ ਬਹੁਤ ਜ਼ਿਆਦਾ ਡਿਮਾਂਡ ਹੈ ਔਰ ਮੈਨੂੰ ਡੈਪੂਟੇਸ਼ਨ ਟਾਈਮ ਟੂ ਟਾਈਮ ਮਿਲਦੇ ਰਹਿੰਦੇ ਨੇ। ਮੇਰੀ ਇਹ ਬੇਨਤੀ ਹੈ ਕਿ ਇਹ ਰੂਟ ਦੁਬਾਰਾ ਕਦੋਂ ਬਹਾਲ ਕਰੋਗੇ, ਇਹ ਮੈਨੂੰ ਦੱਸ ਦਿਓ।
ਮਾਨਯੋਗ ਮਾਨਯੋਗ ਸਪੀਕਰ ਸਾਹਿਬ, ਮਾਨਯੋਗ ਮੈਂਬਰ ਨੇ ਆਪ ਹੀ ਦੱਸਿਆ ਵੀ ਪਰਮਿਟ ਨਹੀਂ ਉਧਰ ਨੂੰ ਹੈਗਾ, ਅਸੀਂ ਆਪ ਹੀ ਦੂਜੇ ਰੂਟ ਤੋਂ ਚਲਾਤੀ।
ਜੀ ਮੰਤਰੀ ਜੀ।
ਉਹ ਵਾਕਈ ਜਿਹੜਾ ਰੂਟ ਇਹਨਾਂ ਦੱਸਿਆ ਉੱਤੇ ਪਰਮਿਟ ਨਹੀਂ ਹੈਗਾ। ਇਹ ਜਲਦੀ ਆਪਾਂ ਉਹਦੀ ਵਾਇਬਿਲਟੀ ਵੇਖ ਕੇ ਤੇ ਆਪਾਂ ਪਰਮਿਟ ਜਿਹੜਾ ਉਹਨੂੰ ਵਧਾ ਲਾਂਗੇ, ਵਧਾ ਕੇ ਆਪਾਂ ਚਲਾ ਦਿਆਂਗੇ ਜੀ, ਬੱਸ ਜਲਦੀ ਚੱਲ ਜੂਗੀ ਜੀ।
Thank you. ਹਾਂਜੀ ਅਰੁਣਾ ਜੀ।
ਸਰ ਸਰ ਇਸ ਤਰ੍ਹਾਂ ਹੈ ਕਿ ਇਹ ਜਦੋਂ ਜ਼ਿਆਦਾ ਸਵਾਰੀਆਂ ਮਿਲਣਗੀਆਂ ਤੇ ਆਬਵੀਅਸਲੀ ਉਹ ਵਾਇਬਲ ਤੇ ਪ੍ਰੋਫਿਟੇਬਲ ਤੇ ਹੋ ਹੀ ਜਾਏਗਾ ਨਾ, ਤੇ ਖਰਚਾ ਜ਼ਿਆਦਾ ਨਹੀਂ ਆਏਗਾ। ਸਿਰਫ ਦੋ ਤਿੰਨ ਸਟੇਸ਼ਨਸ ਕਵਰ ਕਰਨੇ ਆ ਔਰ ਦੂਸਰੇ ਦਿਨ ਇਹ ਬਹੁਤ ਪ੍ਰੋਫਿਟੇਬਲ ਹੈ, ਕਿਉਂਕਿ ਅਗਲੇ ਦਿਨ ਫਿਰ ਚਾਰ ਵੀਹ ਤੇ ਉਹ ਬੱਸ ਹਰੀਦੁਆਰ ਤੋਂ ਵਾਪਸ ਪਠਾਨਕੋਟ ਨੂੰ ਉਸੇ ਰੂਟ ਰਾਹੀਂ ਚੱਲਦੀ ਹੈ। ਸੋ ਕੋਈ ਜ਼ਿਆਦਾ ਖਰਚੇ ਵਾਲੀ ਗੱਲ ਨਹੀਂ ਹੈ।
Thank you.
ਤੋ ਇਹ ਜਲਦੀ ਤੋਂ ਜਲਦੀ ਕਦੋਂ ਤੱਕ ਚਲਾਓਗੇ, ਇਹ ਦੱਸੋ।
Thank you. Thank you, thank thank you. ਤੁਸੀਂ ਵੀ ਨਾ
ਦੋ ਚਾਰ ਦਿਨ ਦੇ ਵਿੱਚ ਹੀ ਕਰਾ ਦਿਆਂਗੇ, ਹੋਰ ਦੱਸੋ ਕੀ ਆਂਦੇ।
ਠੀਕ, thank you.
ਠੀਕ ਹੈ।
Thank you, thank.